ਇਹਨਾਲ ਫਾਇਦਾ ਹੋਏਗਾ ਜੇ ਪਾਈ ਚਾਂਸ ਬਰਸਾਤ ਜਿਆਦਾ ਹੋ ਕੇ ਆਈ ਤੇ ਪਾਣੀ ਇਹ ਪੌਂਡ ਦੇ ਵਿੱਚ ਇਕੱਠਾ ਹੋ ਜਾਂਦਾ ਸੀ ਜਿਹੜਾ ਕੋਈ ਨਿਕਾਸੀ ਦਾ ਕੋਈ ਵੀ ਪ੍ਰਬੰਧ ਪਹਿਲਾਂ ਨਹੀਂ ਸੀ ਜਿਹੜੀਆਂ ਮੋਟਰਾਂ ਲੱਗੀਆਂ ਸੀ ਉਹ ਪੱਲਾ ਬਹੁਤ ਪੁਰਾਣੀਆਂ ਹੋ ਚੁੱਕੀਆਂ ਸੀ ਤੇ ਹੁਣ ਇਹ ਪ੍ਰੋਜੈਕਟ ਦੇ ਨਾਲ ਜਿਹੜਾ ਫਲੋਤਾ ਪਾਣੀ ਹੈਗਾ ਉਹਨੂੰ ਲਿਫਟ ਕਰਕੇ ਆਪਾਂ ਬੰਨ ਤੋਂ ਪਾਰ ਵਹੀ ਦੇ ਵਿੱਚ ਸੁਤੰਨੀ ਆਪਣੀ ਪੂਰਾ ਪ੍ਰਬੰਧ ਹੋਵੇਗਾ ਕਿੰਨੀ ਲੱਗਦਾ ਹੈ ਇਹ ਪ੍ਰੋਜੈਕਟ ਦੀ ਲਾਗਤ 6 ਲੱਖ ਰੁਪਏ ਦੇਖੋ ਆ ਆਮ ਤੌਰ ਤੇ ਦੇਖਿਆ ਜਿਹੜੇ 8 9 ਪਿੰਡ ਨੇ 10 ਪਿੰਡ ਜਦੋਂ ਮੀਂਹ ਦਾ ਪਾਣੀ ਆਉਂਦਾ ਤੇ ਇਸ ਪੁਆਇੰਟ ਤੇ ਆ ਕੇ ਇਕੱਠਾ ਹੋ ਜਾਂਦਾ ਇੱਥੋਂ ਫਿਰ ਉਹਨੂੰ ਮੋਟਰਾਂ ਰਾਹ ਲਿਫਟ ਕਰਨਾ ਪੈਂਦਾ ਸੋ ਉਹ ਅੱਜ ਪਲਾਂਟ ਜਿਹੜਾ ਨਵਾਂ ਲੱਗ ਰਿਹਾ ਇਹ ਕੰਮ ਸ਼ੁਰੂ ਹੋਇਆ ਚੱਲ ਰਿਹਾ ਕੰਮ 27 ਲੱਖ ਦਾ ਇਹ ਪ੍ਰੋਜੈਕਟ ਹੈ ਔਰ ਬਿਲਕੁਲ ਵਧੀਆ ਮੋਟਰਾਂ ਨਵੀਆਂ ਮੋਟਰਾਂ ਨੇ ਤੇ ਮੇਰੇ ਹਿਸਾਬ ਨਾਲ ਉਹ ਜਿਹੜੀ ਹੈ ਉਹ ਦਿੱਕਤ ਨਹੀਂ ਆਈ ਕਿ ਜੇ 20 ਦਾ ਪਾਣੀ ਆਉਂਦਾ ਔਰ ਮੋਟਰਾਂ ਜਿਹੜੀਆਂ ਲਗਾਤਾਰ ਚੱਲਦੀਆਂ ਤੇ ਕੋਈ ਦਿੱਕਤ ਆਉਣ ਵਾਲੀ ਨਹੀਂ ਹੈ ਸੋ ਇਹਦੇ ਨਾਲ 8-9 ਪਿੰਡਾਂ ਨੂੰ ਜਿਹੜਾ ਉਹ ਫਾਇਦਾ ਹੋਊਗਾ ਜਿਨ੍ਹਾਂ ਦੀਆਂ ਫਸਲਾਂ ਮਰ ਜਾਂਦੀਆਂ ਸੀਗੀਆਂ ਕਿਉਂਕਿ ਪਹਿਲਾਂ ਤਕਰੀਬਨ ਮੇਰੇ ਖਿਆਲ ਚ 25 ਸਾਲ ਪਹਿਲਾਂ ਲੱਗੀਆਂ ਸੀ ਮੋਟਰਾਂ ਜਿਹੜੀਆਂ ਖਰਾਬ ਸੀ ਔਰ ਮੌਕੇ ਤੇ ਕੰਮ ਨਹੀਂ ਸੀ ਦਿੰਦੀਆਂ ਤੋਂ ਸਾਰਾ ਜਿਹੜਾ ਨਵਾਂ ਜਿਹੜਾ ਉਹ ਲੱਗੀਆਂ ਮੋਟਰਾਂ ਪਾਈਪ ਵਗੈਰਾ ਸਭ ਕੁਝ ਨਵਾਂ ਲੱਗਿਆ ਤੋਂ ਇਲਾਵਾ ਬੋਲ ਰਿਹਾ ਹੋਰ ਵੀ ਜਿਹੜੇ ਨੇ ਅਡਵਾਂਸ ਜਿਹੜੇ ਨੇ ਹੁਣ ਇੰਤਜ਼ਾਮ ਕਰਾਂ ਕਰਾਂਗੇ ਜਿਹੜੇ ਐਤਕਾ ਵੀ ਕੀਤੇ ਸੀਗੇ ਤਾਂ ਕਿ ਜਿਹੜਾ ਉਹ ਮੌਕੇ ਤੇ ਪਾਜਣਾ ਪਾਜੜਾ ਨਾ ਪੈਣ ਤੇ ਮੈਂ ਆਲਰੇਡੀ ਜਿਹੜੀ ਇੱਕ ਚਿੱਠੀ ਲਿਖੀ ਸੀਗੀ ਕਿ ਉਸ ਟਾਈਮ ਦੇ ਉੱਤੇ ਮਿੱਟੀ ਦੀ ਬੜੀ ਦਿੱਕਤ ਹੁੰਦੀ ਹੈ ਪਹਿਲਾਂ ਹੀ ਬੋਰੇ ਭਰ ਕੇ ਇਹਨਾਂ ਨੇ ਰੱਖੇ ਨੇ ਆਪਣੇ ਮਿਹਰੀ ਮਹਿਕਮੇ ਨੇ ਸੋ ਇਹੋ ਜੇ ਪ੍ਰਬੰਧ ਜਿਹੜੇ ਛੋਟੀਆਂ-ਛੋਟੀਆਂ ਗੱਲਾਂ ਨੇ ਜਿਹੜੀਆਂ ਉਦੋਂ ਜਿਹੜੀ ਬਹੁਤ ਔਖਾ ਹੁੰਦਾ ਪਰ ਜਦੋਂ ਪਹਿਲਾਂ ਕਰ ਲਈਏ ਤੇ ਬਹੁਤ ਸੌਖਾ ਇੱਥੇ ਹੀ ਮਿੱਟੀ ਪੜ ਕੇ ਇੱਥੇ ਹੀ ਬੋਰੇ ਰੱਖ ਕੇ ਤੇ ਐਮਰਜੈਂਸੀ ਕਿਤੇ ਵੀ ਲੋਡ ਪੈਂਦੇ ਆਪਾਂ ਲਿਫਟ ਕਰਕੇ ਲੈ ਜਾ ਸਕਦੇ ਲੈ ਕੇ ਜਾ ਸਕਦੇ ਆ ਤੇ ਬਾਕੀ ਸਾਰਾ ਹੀ ਕੰਮ ਤਕਰੀਬਨ ਜਿਹੜਾ ਉਹ ਸਟੱਡ ਲਾ ਰਹੇ ਆ ਥਾਂ ਥਾਂ ਦੇ ਉੱਤੇ ਤਾਂ ਕਿ ਬੰਨ ਨੂੰ ਕੋਈ ਨੁਕਸਾਨ ਨਾ ਪਹੁੰਚੇ ਬੰਨ ਜਿੱਥੋਂ ਕਮਜ਼ੋਰ ਆ ਉਹਦੀ ਮੁਰੰਮਤ ਹੋ ਰਹੀ ਆ ਇਹ ਇਹ ਜਿਹੜਾ ਇੱਕ ਪਲਾਂਟ ਲੱਗ ਗਿਆ ਆਪਣਾ ਉਹਦੇ ਨਾਲ ਇਹਨਾਂ ਪਿੰਡਾਂ ਦਾ ਬਹੁਤ ਫਾਇਦਾ ਹੋਊਗਾ ਸੋ ਕਹਿਣ ਤੋਂ ਭਾਵ ਹੈ ਵੀ ਕਦੇ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਇਹ ਪਾਣੀ ਜਿਹੜਾ ਮਾਰ ਕਰਦਾ ਉਹ ਦੁਬਾਰਾ ਨਹੀਂ